ਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ ਤੇ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤੇ ਮੈਂ ਨਾਨੀ ਯਾਦ ਕਰਾਊਗਾ ਸਭ ਨੂੰ ਇਹ ਸੋਚ ਲਿਓ ਹਾਥੋਤੇ ਪਾਇ ਸੱਚਾਈ ਤੇ ਰਹੋ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਹੋਊਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਤੇ ਆਪਣਾ ਹਿਸਾਬ ਲਾ ਰਹਿਓ ਇਹ ਹਰਦੇਵ ਸਿੰਘ ਦਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਗਾਰ ਨੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਹ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਦੱਤਾਂ ਭਾਰ ਬਾਅਦ ਚ ਚੱਲਦੀਆਂ ਇਹ ਦੇਖ ਲਿਓ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਹਿਨੇ ਖੜਨਾ ਨਹੀਂ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣਨੇ ਤੁਸੀਂ ਅਫਸਰ ਅਫਸਰ ਰਹਿਣਾ ਬੇਨਤੀ ਕਰਨਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਦੀ 52 ਵੜੂਗਾ ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਮੈਸੇਜ ਦੇਣਾ ਚਾਹੁੰਨਾ ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ ਬੜ ਪੈਣ ਦਾ ਟਾਈਮ ਨਹੀਂ ਲੱਗਣਾ ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ ਜਿਹੜੇ ਨੇ ਅੱਜ ਜਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾ ਕਿਸੇ ਨੇ ਕਿਹਾ ਵੀ ਮੈਂ ਐ ਕਰ ਦੂ ਮੈਂ ਉਹ ਕਰ ਦੂ ਆਪਣੇ ਨੰਬਰ ਬਣਾਉਣ ਦੇ ਚੱਕਰ ਤੇ ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ ਤੇ ਮੈਂ ਨਾਨੀ ਯਾਦ ਕਰਾਊਗਾ ਸਭ ਨੂੰ ਇਹ ਸੋਚ ਲਿਓ ਹੱਥੋਤੇ ਪਾਇ ਸੱਚਾਈ ਤੇ ਰਹਿਓ ਮੈਨੂੰ ਕੋਈ ਡਰ ਨਹੀਂ ਜੇ ਮੈਂ ਗਲਤ ਹੋਊਗਾ ਉੱਥੇ ਮੇਰੇ ਤੇ ਪਰਚਾ ਕਰੋ ਨੋ ਪ੍ਰੋਬਲਮ ਆ ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਅੱਖਾਂ ਕੀਤੀ ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ ਤੇ ਆਪਣਾ ਹਿਸਾਬ ਲਾ ਰਿਓ ਇਹ ਹਰਦੇਵ ਸਿੰਘ ਨਾ ਮੈਂ ਬੋਰਡ 'ਚ ਐਸੇ ਫਿੱਟ ਕਰੂੰਗਾ ਨਾ ਜਿਗਾਰ ਦੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ ਇਧਰ ਮੈਂ ਦੱਸਦਾ ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੋਬੀ ਤੋਂ ਵੀ ਜਿਹੜੇ ਤੁਸੀਂ ਆਪਣਾਪ ਵਿਖਾਉਣ ਲੱਗੇ ਹੋ ਜੇ ਕੋਈ ਗਲਤ ਕਦਮ ਚੁੱਕਿਆ ਆਪਣੀਆਂ ਦੱਤਾਂ ਭਾਰ ਬਾਅਦ ਚ ਚੱਲਦੀਆਂ ਇਹ ਵੇਖ ਦਿਓ ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ ਇਹ ਹਮੇਸ਼ਾ ਜਿਹੜੇ ਆਪਣੇ ਐਮਐਲਏ ਦੇ ਨਹੀਂ ਬਣੇ ਇਹ ਤੁਹਾਡੇ ਨਹੀਂ ਬਣਨੇ ਤੁਸੀਂ ਅਫਸਰ ਅਫਸਰ ਰਹਿਣਾ ਤੇ ਤਾਰ ਮੈਂ ਕੋ ਬੇਨਤੀ ਕਰਦਾ ਪੰਜਾਬ ਦੇ ਉਹ ਪੰਜਾਬ ਨਾਲ ਖੜ ਜਿਓ ਜੇ ਜਮੀਰ ਮਰ ਗਈ ਆ ਫਿਰ ਜੋ ਮਰਜ਼ੀ ਕਰ ਲਿਓ ਤੇ ਜਿਹੜਾ ਭਾਜੀ ਪਾਊਗਾ ਟਿੱਕੀਆਂ ਦੀ 52 ਵੜੂਗਾ ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ